ਸੰਯੁਕਤ ਕਿਸਾਨ ਮੋਰਚੇ ਦੀ ਅੱਜ ਦੀ ਮੀਟਿੰਗ ਵਿੱਚ ਚੌਵੀ ਤਾਰੀਖ ਦੀ ਅਸੀਂ ਜਿਹੜੀ ਡਿਕਲੇਅਰ ਕੀਤੀ ਹੋਈ ਸੀ ਮਹਾਂ ਪੰਚਾਇਤ, ਉਹਦੇ ਸੰਬੰਧ 'ਚ ਜਗ੍ਹਾ ਦਾ ਫੈਸਲਾ ਕਰਨਾ ਸੀ। ਇਹ ਮੁੱਲਾਂਪੁਰ ਦਾਖੇ ਪਹਿਲਾਂ ਮਨਸ਼ਾ ਸੀ ਤੇ ਉੱਥੇ ਜਾ ਕੇ ਦੇਖਿਆ ਵੀ ਉੱਥੇ ਮੰਡੀ ਨਾ ਤਾਂ ਉੱਥੇ ਕੋਈ ਸ਼ੈੱਡ ਹੈ ਤੇ ਨਾ ਉੱਥੇ ਮੰਡੀ ਜਿਹੜੀ ਹੈ ਉਹ ਪੱਧਰੀ ਹੈ। ਤੇ ਉਹ ਤੋਂ ਫਿਰ ਅਗਲੀ ਰਾਏ ਆਈ ਜਗਰਾਉਂ ਕਰਨ ਦੀ। ਜਗਰਾਉਂ ਅਸੀਂ ਪਿਛਲੀ ਵਾਰੀ ਕੀਤਾ ਸੀ, ਉਹਦਾ ਤਲਖ ਤਜਰਬਾ ਸੀ ਵੀ ਡੇਢ ਕਿਲੋਮੀਟਰ ਪਿੱਛੋਂ ਹੀ ਲਾਈਨਾਂ ਲੱਗ ਜਾਂਦੀਆਂ, ਲੋਕੀ ਤੁਰ ਕੇ ਆਉਂਦੇ ਨੇ, ਬਹੁਤ ਮੁਸ਼ਕਲ ਖੜ੍ਹੀ ਹੁੰਦੀ ਹੈ। ਫਿਰ ਉਹਦੇ ਬਾਅਦ ਫੈਸਲਾ ਹੋਇਆ ਵੀ ਖੰਨੇ ਸਮਰਾਲੇ 'ਚ ਕਿਤੇ ਕੀਤੀ ਹੈ। ਫਿਰ ਸਮਰਾਲਾ ਚੁਣਿਆ। ਫੈਸਲਾ ਇਹ ਹੋਇਆ ਵੀ ਚੌਵੀ ਅਗਸਤ ਨੂੰ ਇੱਕ ਵੱਡੀ ਮਹਾਂ ਪੰਚਾਇਤ ਸਮਰਾਲੇ 'ਚ ਹੋਏਗੀ ਸਾਰੇ Punjab ਦੇ ਲੋਕਾਂ ਦੀ, ਲੈਂਡ ਪੂਲਿੰਗ ਪਾਲਿਸੀ ਦੇ ਉੱਤੇ, ਐਫ ਟੀ ਏ ਦੇ ਉੱਤੇ ਤੇ ਬਾਕੀ ਮੰਗਾਂ ਦੇ ਉੱਤੇ। ਸਾਰੇ Punjab ਦੇ ਜਿੰਨੀਆਂ ਐਸ ਕੇ ਐਮ ਦੀਆਂ ਜਥੇਬੰਦੀਆਂ, ਉਹ ਸਾਰਿਆਂ ਦੇ ਆਗੂ ਇਹਦੇ ਵਿੱਚ ਸ਼ਾਮਲ ਹੋਣਗੇ, ਸਾਰਿਆਂ ਦੇ ਵਰਕਰ ਸ਼ਾਮਲ ਹੋਣਗੇ ਤੇ ਸਾਰੇ Punjab 'ਚੋਂ ਸਾਰੇ ਕਿਸਾਨ ਬਹੁਤ ਬਹੁਤ ਵੱਡੀ ਗਿਣਤੀ ਵਿੱਚ ਬੱਸਾਂ ਤੇ, ਕਾਰਾਂ ਤੇ, ਟਰੈਕਟਰਾਂ ਤੇ, ਜਿਹੜੇ ਸਾਧਨ ਹੋਏ ਉਹਨਾਂ ਤੇ ਉਹ ਇੱਥੇ ਸਮਰਾਲੇ ਪਹੁੰਚਣਗੇ ਔਰ ਉਹਦਾ ਵੱਡੀ ਪੱਧਰ ਤੇ ਇਹ ਰੈਲੀ ਦੇ ਕੇ ਅਗਲਾ ਪ੍ਰੋਗਰਾਮ ਜਿਹੜਾ ਉਹ ਇੱਥੋਂ ਅਨਾਉਂਸ ਕੀਤਾ ਜਾਏਗਾ।
ਰਾਜਾ ਸਾਹਿਬ, ਕੀ ਏਜੰਡਾ ਹੋਊਗਾ ਜੀ ਮੇਨ ਰੈਲੀ ਦਾ ਜਿਹੜੀ ਕੀਤੀ ਜਾ ਰਹੀ ਹੈ ਮਹਾਰੈਲੀ?
ਇਹ ਏਜੰਡਾ ਮੈਂ ਦੱਸਿਆ ਤੁਹਾਨੂੰ, ਇੱਕ ਇਹਦੇ 'ਚ ਮੇਨ ਤਾਂ ਲੈਂਡ ਪੂਲਿੰਗ ਦਾ ਤੇ ਜਾਂ ਫ੍ਰੀ ਟ੍ਰੇਡ ਐਗਰੀਮੈਂਟ ਦਾ, ਮੇਨ ਤਾਂ ਇਹ ਨੇ। ਪਰ ਹੈ ਤਾਂ ਹੁਣ ਉਹਦੀ ਤਿਆਰੀ ਵਾਸਤੇ ਇਹ ਵੀ ਅਸੀਂ ਫੈਸਲਾ ਕੀਤਾ ਵੀ ਅੱਜ ਤੋਂ ਸਾਰੀਆਂ ਜਥੇਬੰਦੀਆਂ ਜਿੰਨੀਆਂ Punjab ਦੀਆਂ ਐਸ ਕੇ ਐਮ ਦੇ ਵਿੱਚ ਜਥੇਬੰਦੀਆਂ ਨੇ, ਘੱਟੋ ਘੱਟ ਦਸ ਪਿੰਡ ਰੋਜ਼ ਹਰ ਜਥੇਬੰਦੀ ਕੱਢੂਗੀ। ਉਹ ਚਾਹੇ ਢੋਲ ਮਾਰਚ ਕਰੇ, ਚਾਹੇ ਉਹ ਜਾਗੋ ਕਰੇ, ਚਾਹੇ ਜਿਹੜਾ ਪ੍ਰੋਗਰਾਮ ਉਹਨਾਂ ਨੂੰ ਠੀਕ ਲੱਗਦਾ ਹੈ, ਹਰ ਜਥੇਬੰਦੀ ਘੱਟੋ ਘੱਟ ਦਸ ਪਿੰਡ ਰੋਜ਼ ਕੱਢੇਗੀ ਤੇ ਸਾਰਾ Punjab ਇੱਕ ਵਾਰੀ ਅਸੀਂ ਕਵਰ ਕਰਨਾ। ਜੋ ਸਰਕਾਰ ਦੀਆਂ ਪਾਲਿਸੀਜ਼ ਨੇ ਜਿਹਦੇ ਨਾਲ ਭਵਿੱਖ ਵਿੱਚ ਕਿਸਾਨੀ ਨੂੰ ਖਤਰੇ ਖੜ੍ਹੇ ਹੋਣ ਵਾਲੇ ਨੇ, ਉਹ ਸਾਰੇ ਉਹਨਾਂ ਨੂੰ ਤਿਆਰ ਕਰਕੇ ਇੱਥੇ ਰੈਲੀ ਦੇ ਵਿੱਚ ਲਿਆ ਕੇ ਅਗਲਾ ਜਿਹੜਾ ਪ੍ਰੋਗਰਾਮ ਇੱਥੋਂ ਡਿਕਲੇਅਰ ਕਰਾਂਗੇ।
ਰਾਜਾ ਸਾਹਿਬ, ਕਿੰਨੇ ਕੁ ਲੋਕ ਇਹਦੇ ਰੈਲੀ ਵਿੱਚ ਸ਼ਾਮਲ ਹੋਣਗੇ ਤੇ ਕਿਹੜੇ ਕਿਹੜੇ ਏਰੀਏ ਦੇ ਜਿਹੜੇ ਹੈਗੇ ਸਾਰੇ?
ਦੇਖੋ, ਇਹ ਸਾਰੇ Punjab ਤੋਂ ਲੋਕਾਂ ਨੇ ਆਉਣਾ। ਲੈਂਡ ਪੂਲਿੰਗ ਵਾਲੇ ਤਾਂ ਠੀਕ ਹੈ, ਉਹਨਾਂ ਨੇ ਤਾਂ ਆਉਣਾ ਹੀ ਆ। ਉਦੋਂ ਤੋਂ ਬਿਨਾਂ ਸਾਰੇ Punjab 'ਚੋਂ, ਜਿਵੇਂ ਅਸੀਂ ਮੋਗਾ ਰੈਲੀ ਕੀਤੀ ਸੀ, ਉਦੋਂ ਲੈਂਡ ਪੂਲਿੰਗ ਦੀ ਸਮੱਸਿਆ ਨਹੀਂ ਸੀ। ਤੁਹਾਨੂੰ ਅੰਦਾਜ਼ਾ ਕਿੱਡੀ ਵੱਡੀ ਰੈਲੀ ਸੀ, ਰਿਕਾਰਡ ਪਿਛਲੇ ਬੀਟ ਹੋ ਗਏ ਸੀ। ਇਹ ਮੋਗਾ ਰੈਲੀ ਤੋਂ ਵੀ ਵੱਡੀ ਰੈਲੀ ਹੋਏਗੀ। ਇਹਦਾ ਇਹ ਕੋਈ ਮੈਂ ਨੰਬਰ ਨਹੀਂ ਦੱਸ ਸਕਦਾ ਕਿੰਨਾ ਕਿੰਨਾ ਕੁ ਜ਼ਿਆਦਾ ਹੋਏਗਾ। ਲੋਕਾਂ ਦੇ ਮਨਾਂ ਵਿੱਚ ਸਰਕਾਰ ਪ੍ਰਤੀ ਬਹੁਤ ਗੁੱਸਾ ਹੈ, ਬਹੁਤ ਵੱਡੀ ਪੱਧਰ ਤੇ ਇੱਥੇ ਵੱਡਾ ਇਕੱਠ ਹੋਏਗਾ।